ਪਿਛਲੇ ਦਿਨੀਂ ਬਠਿੰਡਾ ਦੇ ਚਾਰ ਸੌ ਕਿੱਲੇ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਗੈਰ ਮਿਆਰੀ ਪੈਸਟੀਸਾਈਡ ਅਤੇ ਖਾਦਾਂ ਬਣਨ ਵਾਲੀ ਫੈਕਟਰੀ ਤੇ ਕੀਤੀ ਗਈ ਸੀ ਖੇਤੀਬਾੜੀ ਵਿਭਾਗ ਵੱਲੋਂ ਰੇਡ ਅਤੇ ਉਸ ਤੋਂ ਬਾਅਦ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਪਹੁੰਚੇ ਇੱਥੇ ਅਤੇ ਮੌਕੇ ਤੇ ਪਹੁੰਚੀ ਪੁਲਿਸ। ਸ਼ਨੀਵਾਰ ਨੂੰ ਇੱਕ ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਬਠਿੰਡਾ ਦੇ ਚਾਰ ਸੌ ਕਿੱਲੇ ਦੇ ਅੰਦਰ ਉਸ ਫੈਕਟਰੀ ਦੇ ਵਿੱਚ ਪਹੁੰਚੇ, ਜਿੱਥੇ ਪਿਛਲੇ ਦਿਨੀਂ ਖੇਤੀਬਾੜੀ ਵਿਭਾਗ ਵੱਲੋਂ ਇੱਥੇ ਗੈਰ ਮਿਆਰੀ ਪੈਸਟੀਸਾਈਡ ਅਤੇ ਖਾਦਾਂ ਬਣਾਉਣ ਵਾਲੀ ਫੈਕਟਰੀ ਦੇ ਉੱਤੇ ਰੇਡ ਕਰਕੇ ਇਹਦੇ ਵਿੱਚੋਂ ਸੈਂਪਲ ਭਰੇ ਗਏ ਸਨ ਅਤੇ ਉਹਨਾਂ ਮੰਗ ਕੀਤੀ ਕਿ ਇਸ ਦੇ ਮਾਲਕ ਦੇ ਉੱਤੇ ਮਾਮਲਾ ਦਰਜ ਕੀਤਾ ਜਾਵੇ। ਮੌਕੇ ਤੇ ਡੀਐਸਪੀ ਦਿਹਾਤੀ ਮਨਜੀਤ ਸਿੰਘ ਵੀ ਇਸ ਜਗ੍ਹਾ ਤੇ ਪਹੁੰਚੇ ਹੋਏ ਸਨ।
ਅ, ਮੈਂ ਰਾਜਵਿੰਦਰ ਕੋਟਪੁਰਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਅਸੀਂ ਪਹੁੰਚੇ ਹਾਂ ਜਿਹੜੀ ਨਿਊ ਨਿਊ ਕੇਮ ਜਿਹੜੀ ਹੈਗੀ ਆ ਫਰਟੀਲਾਈਜ਼ਰ ਦਾ ਦੀ ਹੈਗੀ ਫੈਕਟਰੀ ਆ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਬਣਦੇ ਨੇ। ਸਾਨੂੰ ਇਹਦੇ ਬਾਰੇ ਜਾਣਕਾਰੀ ਮਿਲੀ ਵੀ ਇਹਦੇ ਕੋਈ ਪ੍ਰੋਡਕਟ ਲੋਕਾਂ ਦੇ ਜਿਹੜੇ ਦਾਇਰੇ ਚੋਂ ਬਾਹਰ ਨੇ, ਗੈਰ ਕਾਨੂੰਨੀ ਨੇ, ਕਿਉਂਕਿ ਸਾਨੂੰ ਪਤਾ ਲੱਗਿਆ ਵੀ ਪਿਛਲੇ ਦਿਨੀਂ ਦੋ ਦਿਨ ਪਹਿਲਾਂ ਜਿਹੜਾ ਜੁਆਇੰਟ ਡਾਇਰੈਕਟਰ ਖੇਤੀਬਾੜੀ ਵਿਭਾਗ ਦਾ, ਉਹਨੇ ਇੱਥੇ ਛਾਪਾ ਮਾਰਿਆ। ਇਹਨੂੰ ਬਕਾਇਦਾ ਇਹਦੇ ਪ੍ਰੋਡਕਟਾਂ ਦੇ ਸੈਂਪਲ ਲਏ ਨੇਗੇ ਤੇ ਇਹਨਾਂ ਨੂੰ ਅਮ, ਸੈਂਪਲਾਂ ਨੂੰ ਚੈਕਿੰਗ ਵਾਸਤੇ ਭੇਜਿਆ ਗਿਆ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਹਾਂ ਵੀ ਇਸ ਕਿਸਾਨੀ ਤੇ ਬਹੁਤ ਵੱਡਾ ਨੁਕਸਾਨ ਹੋਣਾ ਜੇ ਨਕਲੀ ਪ੍ਰੋਡਕਟ ਵਿਕਦੇ ਨੇ, ਤੇ ਇਹਨਾਂ ਦੀ ਜਾਂਚ ਹੋ ਕੇ ਇਹਨਾਂ ਇੰਡਸਟਰੀ ਦੇ ਮਾਲਕਾਂ ਤੇ ਬਕਾਇਦਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਸਮਾਜ ਦੇ ਵਿੱਚ ਬਾਹਰ ਲਿਆਉਣਾ ਚਾਹੀਦਾ ਜੇ ਜਿੰਨਾ ਕੁ ਜਾਣੀ ਕਿ ਇਹਨਾਂ ਨੇ ਨਕਲੀ ਪ੍ਰੋਡਕਟ ਬਣਾਇਆ। ਡਿਪਟੀ ਸਾਹਿਬ ਦਾ ਕਹਿਣਾ ਸੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ, ਭਰੋਸਾ ਉਹਨਾਂ ਨੇ ਦਿੱਤਾ ਹੈ। ਜੇ ਨਹੀਂ ਕਰਨਗੇ ਤਾਂ ਫਿਰ ਅਸੀਂ ਜਿਹੜੇ ਕਿਸਾਨਾਂ ਨੂੰ ਨਾਲ ਲੈ ਕੇ ਸੜਕਾਂ ਤੇ ਆਵਾਂਗੇ ਤੇ ਇਹਦੇ ਖਿਲਾਫ ਕਾਰਵਾਈ ਕਰਵਾਵਾਂਗੇ।
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਮਾਮਲਾ ਇਹ, ਅਸੀਂ ਇੱਥੇ ਜਿਹੜੀ ਚਾਰ ਸੌ ਕਿੱਲੇ ਦੇ ਵਿੱਚ ਇੱਕ ਫੈਕਟਰੀ ਲੱਗੀ ਹੈ ਜਿੱਥੇ ਖਾਦ ਬਣਦੀ ਹੈ। ਇਹ ਪਿਛਲੇ ਦਿਨਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਫੈਕਟਰੀ ਆਈ ਸੀਗੀ। ਇਹਦੇ ਵਿੱਚ ਜਿਹੜਾ ਮਤਲਬ ਖਾਦ ਬਣਦੀ ਹੈ, ਉਹਦੇ ਵਿੱਚ ਡੁਪਲੀਕੇਟ ਕੈਮੀਕਲ ਜਾਂ ਕੈਮੀਕਲ ਉਹ ਰੱਖੇ ਗਏ ਆ, ਜਿਹਦੇ ਜਾਣਕਾਰੀ ਹੋਈ ਹੈ ਵੀ ਜਿਨ੍ਹਾਂ ਨੇ ਕੋਈ ਉਹਨਾਂ ਨਾਲ ਤਾਲਮੇਲ ਵੀ ਹੈ ਨਹੀਂ ਸੀਗਾ। ਉਹਦਾ ਕਰਕੇ ਅਸੀਂ, ਕਿਉਂਕਿ ਸਾਡੇ ਜਿਹੜੇ ਕਿਸਾਨ ਹੈ, ਪਹਿਲਾਂ ਹੀ ਅਸੀਂ ਕਿਸਾਨੀ ਕਰਜ਼ੇ ਦੇ ਥੱਲੇ ਵਲੇਟੀ ਹੋਈ ਹੈ, ਇਹੋ ਜਿਹੀਆਂ ਮਤਲਬ ਰੇਹਾਂ ਸਪਰੇਹਾਂ ਜਿਹੜੀਆਂ ਸਾਨੂੰ ਦਿੰਦੇ ਆ ਚੱਕ ਕੇ, ਤੇ ਉਹ ਉਹਨਾਂ ਨੇ ਕੰਮ ਨਹੀਂ ਕਰਨਾ, ਉਹ ਫਿਰ ਅਸੀਂ ਕਰਜ਼ੇ ਤਾਂ ਵਲੇਟੇ ਜਾਂਦੇ ਹਾਂ। ਤਾਂ ਹੀ ਸਾਡਾ ਜਿਹੜਾ ਅਸਲੀ ਬੀਜ ਹੈ ਸਾਡਾ, ਉਹ ਸਾਰਾ ਖਤਮ ਹੋ ਗਿਆ। ਤਾਂ ਕਰਕੇ ਇੱਥੇ ਅਸੀਂ ਜਾਣਕਾਰੀ ਕਰਨ ਆਏ ਹਾਂ ਜ਼ਿਲ੍ਹਾ ਕੰਨੋਂ ਤੇ ਬਲਾਕਾਂ ਕੰਨੋਂ, ਤੇ ਇੱਥੇ ਡਿਪਟੀ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਪੂਰੀ ਬਣਦੀ ਕਾਰਵਾਈ ਕੀ- ਕਰਾਂਗੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਆ ਰਾਹੀਂ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਚੀਫ ਨੂੰ, ਇੱਥੋਂ ਦੇ ਖੇਤੀਬਾੜੀ ਦਫ਼ਤਰ ਨੂੰ ਵੀ ਜਿਹੜੀ ਇਹਨਾਂ ਤੇ ਬਣਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਜੇ ਇਹਨਾਂ ਨੇ ਮਤਲਬ ਗੜਬੜ ਕਰੀ ਹੈ, ਤੇ ਨਹੀਂ ਜੇ ਕਰਨਗੇ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕਾਨੂੰਨ ਫੈਸਲਾ ਕਰਾਂਗੇ ਤੇ ਬੁਰੇ ਦੇ ਬਾਹਰ ਤਾਈਂ ਜਾਵਾਂਗੇ।